ਲਓ ਵੀ ਮਿੱਤਰੋ, ਕੀ ਹਾਲ ਚਾਲ ਆ ਬਈ? ਇੱਕ Lucky goldsmith ਨੇ ਇੱਕ ਵੀਡੀਓ ਇੰਸਟਾਗ੍ਰਾਮ ਤੇ ਸਾਂਝ ਕੀਤੀ ਆ ਤੇ ਉਹਦੇ ਵਿੱਚ ਕਿਹਾ ਕਿ ਪਿਛਲੇ ਦਿਨ ਵੀ ਮੇਰੇ ਘਰ ਤੇ ਕੋਈ ਰੋੜਿਆਂ ਨਾਲ ਹਮਲਾ ਕਰ ਗਿਆ ਤੇ ਅੰਦਰ Dinosaur ਟਰੈਕਟਰ ਖੜਾ ਸੀਗਾ, ਉਹਦਾ ਰੰਗ ਆਗਾ ਜਿਹੜਾ ਸੋਹ ਦੇ ਉੱਪਰੋਂ ਬਈ ਸਾਰਾ ਲਹਿ ਗਿਆ। ਹੁਣ ਕੀ ਹੋਇਆ ਇਹਦੇ ਨਾਲ? ਤੇ ਇੱਕ ਥਾਰ ਗੱਡੀ ਤੇ ਕੋਈ ਝਰੀਟ ਮਾਰ ਗਿਆ ਬਈ, ਸਾਰਾ ਇੱਕ ਪਾਸਾ ਗਾ ਗੱਡੀ ਦਾ ਜਿਹੜਾ ਰੰਗ ਖਰਾਬ ਕਰਤਾ। ਤੇ ਬਾਕੀ ਤੁਸੀਂ ਆਹ ਵੀਡੀਓ ਦੇ ਵਿੱਚ ਸੁਣੋ ਵੀ Lucky goldsmith ਵਾਲਾ ਕੀ ਕਹਿ ਰਿਹਾ।
ਯਾਰ ਬਹੁਤ ਬਈ ਮਨ ਦੁਖੀ ਹੋਇਆ ਯਾਰ, ਕੱਲ ਕੋਈ ਘਰੇ ਰੋੜਿਆਂ ਹੀ ਮਾਰ ਗਿਆ ਹਨਾ, ਕਿੱਡਾ ਘਟੀਆ ਕੰਮ, ਕਿੱਡੀ ਘਟੀਆ ਹਰਕਤ ਕੀਤੀ। ਤੇ ਅੱਜ ਆਹ ਗੱਡੀ ਤੇ ਝਰੀਟਾਂ, ਝਰੀਟਾਂ ਵੀ ਨਹੀਂ, ਜਮਾਂ ਰੰਗ ਹੀ ਥੱਲੋਂ ਖੁਰਚ ਗਿਆ ਯਾਰ। ਸਾਲਾ ਕਿਤੇ ਕਿਤੇ ਐਂ ਜੀ ਕਰਦਾ ਯਾਰ ਕਿ YouTube Instagram ਸਾਰਾ ਕੁਝ ਛੱਡੋ ਯਾਰ। ਕਿੰਨੀ ਘਟੀਆ, ਕਹਿਣ ਦਾ ਮਤਲਬ ਯਾਰ ਕਈਆਂ ਦੀ ਸੋਚ ਆ ਬਈ, ਕਿਸੇ ਨੂੰ ਯਾਰ ਚੰਗੀ ਰੋਟੀ ਖਾਂਦੇ ਵੀ ਕੋਈ ਨਹੀਂ ਜਰਦਾ ਬਈ। ਤੇ ਲੋਕ ਆਪਣੇ ਲੱਤਾਂ ਖਿੱਚਣ ਵਾਲੇ ਬਾਹਲੇ ਆ। ਕਦੇ ਕਦੇ ਤਾਂ ਜੀ ਕਰਦਾ ਕਿ ਸਾਰਾ ਕੁਝ ਛੱਡ ਦਈਏ, ਪਰ ਨਹੀਂ ਛੱਡਦਾ ਨਹੀਂ ਤੁਹਾਡਾ ਯਾਰ ਕੁਛ। ਆ ਜਿਹੜੇ ਮੱਚਦੇ ਆ ਨਾ, ਉਹਨਾਂ ਨੂੰ ਹੋਰ ਮਚਾਉਣਾ। ਜੇ ਨਾ ਬਾਂਹ ਪਾ ਕੇ ਮੈਂ ਖੋਲੀ ਤਾਂ ਕਿਉਂ ਕੋਈ ਨਾ ਪੁੱਤ, ਕੀ ਹੋ ਗਿਆ, ਦੋ ਝਰੀਟਾਂ ਮਾਰ ਕੇ ਹੋਰ ਦਸ ਹਜ਼ਾਰ ਲੱਗ ਜੂ, ਪੰਦਰਾਂ ਲੱਗ ਜੂ, ਕੀ ਹੋ ਗਿਆ, ਦੱਸ ਕੀ ਪੱਟ ਲਿਆ। ਜਿੱਦਣ ਮੈਂ ਫੜ ਲਿਆ ਕੋਈ ਬਾ ਉਦਣ ਆਪਦਾ ਹਿਸਾਬ ਕਿਤਾਬ ਲਾ ਲਿਓ, ਠੀਕ ਆ। ਤੇ ਬਾਕੀ ਕੋਈ ਨਾ ਮਿੱਤਰੋ, ਜੋ ਕਰ ਜਿਹੜੇ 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 ਬੰਦੇ ਮੱਚਦੇ ਆ ਨਾ, ਉਹੀ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ, ਜਿਨ੍ਹਾਂ ਤੋਂ ਮੂਹਰੇ ਨਹੀਂ ਖੜਿਆ ਹੁੰਦਾ, ਖੜ ਹੁੰਦਾ ਹਨਾ। ਤੇ ਜਾਂ ਤਾਂ ਬਈ ਸਿੱਧਾ ਆ ਕੇ ਟੱਕਰੋ, ਆਹ ਨੀਚ ਹਰਕਤਾਂ ਕਰਨ ਨਾਲ ਕੀ ਮਿਲ ਜੂ ਮੈਨੂੰ ਐਂ ਦੱਸ ਦਿਓ। ਚੱਲ ਕੋਈ ਗੱਲ ਆ ਕੰਮ ਵਾਲਾ ਅੱਛਾ ਕਿੱਡਾ ਫੁੱਦੂ ਕੰਮ ਆ ਯਾਰ ਹਨਾ ਸਾਲਿਓ। ਆਹ ਕੰਮ ਕਰਕੇ ਕੀ ਮਿਲ ਜੂ ਮੈਨੂੰ ਐਂ ਦੱਸ ਦਿਓ ਸਾਨੂੰ।
ਮਿੱਤਰੋ, Lucky goldsmith ਨੇ ਇਹ ਕਿਹਾ ਵੀ ਲੋਕ ਤਾਂ ਹਨਾ ਮੱਚਦੇ ਹੀ ਹੁੰਦੇ ਆ, ਜਿੰਨਾ ਮੱਚਦਾ ਮੱਚੀ ਜਾਣ ਦੋ, ਬਾਹਲੇ ਤੋਂ ਬਾਹਲਾ ਕਹਿੰਦਾ ਵੀ ਦਸ ਵੀਹ ਹਜ਼ਾਰ ਰੁਪਈਆ ਹੋਰ ਲੱਗ ਜੂ ਤੇ ਸਾਨੂੰ, ਪਰ ਬਿਪਤਾ ਤਾਂ ਖੜੀ ਹੋ ਗਈ ਤੇ ਕੋਈ ਖਾਸ ਗੱਲ ਨਹੀਂ, ਕਹਿੰਦਾ ਠੀਕ ਤਾਂ ਹੋ ਜੂ, ਜਿਹੜੇ ਮੱਚਦੇ ਆ ਬਈ ਮੱਚੀ ਜਾਣ ਦੋ।